ਬਿਜਲੀ ਵਿਭਾਗ ਦੇ ਕਾਮਿਆਂ ਵੱਲੋਂ ਕੀਤੀ ਗਈ ਮੁਕੰਮਲ ਹੜਤਾਲ ਨਾਲ ਪੰਜਾਬ ਭਰ 'ਚ ਹਾਹਾਕਾਰ ਮਚਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਬਿਜਲੀ ਵਿਭਾਗ ਦੇ ਰੈਗੂਲਰ ਮੁਲਾਜ਼ਮਾਂ ਦੇ ਨਾਲ-ਨਾਲ ਠੇਕਾ ਮੁਲਾਜ਼ਮਾਂ ਵੱਲੋਂ ਵੀ ਹੁਣ 17 ਸਤੰਬਰ ਦਿਨ ਮੰਗਲਵਾਰ ਤੱਕ ਮੁਕੰਮਲ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਕਿਹਾ ਹੈ ਕਿ ਜੇਕਰ ਕਿਤੇ ਵੀ ਬਿਜਲੀ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਉਸ ਨੂੰ ਮੁਲਾਜ਼ਮ ਠੀਕ ਨਹੀਂ ਕਰਨ ਜਾਣਗੇ, ਜਿਸ ਕਾਰਨ ਲੋਕਾਂ ਦੀਆਂ ਮੁਸ਼ਕਲਾਂ 'ਚ ਵੀ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ।
ਮੈਟਰ ਇਹ ਹੈ ਜੀ, ਤੁਹਾਨੂੰ ਪਤਾ ਹੈ ਜੁਆਇੰਟ ਫੋਰਮ ਤੇ ਏਕਤਾ ਮੰਚ ਪੰਜਾਬ ਵੱਲੋਂ 10, 11, 12 ਦੀ ਜਿਹੜੀ ਸਮੂਹਿਕ ਛੁੱਟੀ ਭਰ ਕੇ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਸੀਗਾ। ਇਹ ਹੜਤਾਲ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਮੁਲਾਜ਼ਮਾਂ ਨੂੰ ਕਰਨੀ ਪਈ ਆ ਤੇ ਜਿਹੜਾ ਪਾਵਰਕਾਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਵੀ ਇਹਨਾਂ ਦੀ ਹਮਾਇਤ ਕੀਤੀ ਗਈ ਆ, ਕਿਉਂਕਿ ਜਿਹੜਾ ਬਿਜਲੀ ਅਦਾਰਾ ਆ, ਲਗਾਤਾਰ ਸਰਕਾਰ ਆ, ਚਾਹੇ ਸਰਕਾਰ ਜਿਹੜੀ ਮਰਜ਼ੀ ਹੋਵੇ, ਚਾਹੇ ਉਹ ਅਕਾਲੀ ਹੋਣ, ਕਾਂਗਰਸੀ ਹੋਣ, ਚਾਹੇ ਆ ਜਿਹੜੇ ਝਾੜੂ ਵਾਲੇ ਹੋਣ, ਹਰੇਕ ਸਰਕਾਰ ਨੇ ਬਿਜਲੀ ਅਦਾਰੇ ਦਾ ਨਿੱਜੀਕਰਨ ਦੀ ਜਿਹੜੀ ਨੀਤੀ ਆ, ਉਸ ਨੂੰ ਪ੍ਰਾਈਵੇਟ ਕਰਨ ਦੇ ਦੌਰ ਦਿੱਤਾ ਹੋਇਆ ਹੈ। ਸਭ ਕੁਝ ਅਡਾਨੀਆਂ ਅੰਬਾਨੀਆਂ ਨੂੰ ਵੇਚਣ ਦਾ ਜਿਹੜਾ ਫੈਸਲਾ ਕੀਤਾ ਹੋਇਆ ਇਹਨਾਂ ਨੇ। ਤੇ ਜਿਹੜੀਆਂ ਆਹ ਜੁਆਇੰਟ ਫੋਰਮ ਤੇ ਏਕਤਾ ਮੰਚ ਪੰਜਾਬ ਦੀਆਂ ਪ੍ਰਮੁੱਖ ਮੰਗਾਂ ਨੇ, ਇੱਕ ਤਾਂ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਆ, ਇੱਕ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਸੀਗੀਆਂ ਉਹ ਵੀ ਇਹਨਾਂ ਨੇ ਸਰਕਾਰ ਨੇ ਪੈਂਡਿੰਗ ਕੀਤੀ ਆ, ਪੈਂਡਿੰਗ ਪਈਆਂ ਆ, ਤੇ ਹੋਰ ਵੀ ਸਮੂਹ ਮੰਗਾਂ ਆ ਜਿਹੜੀਆਂ, ਉਸ ਤੇ ਸਰਕਾਰ ਟੇਬਲ ਟਾਕ ਤੇ ਬੈਠ ਕੇ ਹਾਮੀ ਭਰ ਚੁੱਕੀ ਆ ਕਿ ਜਿਹੜੀਆਂ ਜਿੰਨੀਆਂ ਵੀ ਮੰਗਾਂ ਨੇ ਸਾਰੀਆਂ ਮੰਗਾਂ ਜਾਇਜ਼ ਨੇ। ਪਰ ਜਦੋਂ ਗੱਲ ਆਉਂਦੀ ਹੈ ਸਰਕਾਰ ਇਸ ਨੂੰ ਲਾਗੂ ਕਰਨ ਦੀ, ਮੈਨੇਜਮੈਂਟ ਵੀ ਮੁੱਕਰ ਗਈ ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਜਿਹੜੇ ਉਹ ਵੀ ਮੁੱਕਰ ਗਏ, ਤੇ ਜਿਹੜੀ ਪੰਜਾਬ ਸਰਕਾਰ ਤਾਂ ਉਹ ਤਾਂ ਹੈ ਹੀ ਝੂਠ ਦੇ ਸਿਰ ਤੇ ਸਰਕਾਰ ਚੱਲਦੀ ਪਈ ਆ। ਬਿਲਕੁਲ ਨਹੀਂ ਜਾਣਗੇ ਜੀ। ਪਹਿਲੇ 3 ਦਿਨਾਂ ਦੇ ਵਿੱਚ ਸੀਐਚਬੀ ਕਾਮੇ ਜਿਹੜੇ ਸੀਗੇ ਉਹ ਇੱਕ ਹਮਾਇਤ ਕਰ ਰਹੇ ਸੀਗੇ ਤੇ ਪਿੱਛੇ ਜਿਹੜਾ ਸੀਗਾ ਮਾੜੀ ਮੋਟੀ ਜਿਹੜੀ ਕੰਪਲੇਂਟ ਸੀਗੀ ਉਹ ਚਲਾ ਰਹੇ ਸੀਗੇ, ਲੇਕਿਨ ਸਾਡਾ ਵੀ ਜਥੇਬੰਦੀ ਵੱਲੋਂ ਸਟੇਟ ਦਾ ਫੈਸਲਾ ਸੀਗਾ ਕਿ ਜੇਕਰ 13 ਤਰੀਕ ਤੱਕ ਸਰਕਾਰ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ, ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਤਾਂ 13 ਰਾਤ 12 ਵਜੇ ਤੋਂ ਲੈ ਕੇ 17 ਤਰੀਕ ਤੱਕ ਜਿਹੜਾ ਆ ਇਹ ਹੜਤਾਲ ਜਿਹੜੀ ਅਸੀਂ ਵੀ ਕਰਨ, ਠੇਕਾ ਕਾਮਾ ਵੀ ਪੰਜਾਬ ਦਾ ਹੜਤਾਲ ਤੇ ਜਾਊਗਾ, ਕਿਉਂਕਿ ਜਿੱਥੇ ਆਪਾਂ ਦੇਖਦੇ ਹਾਂ ਕਿ ਇੱਕ ਰੈਗੂਲਰ ਮੁਲਾਜ਼ਮ ਦੀ ਸੁਣਵਾਈ ਨਹੀਂ ਸਰਕਾਰ ਕਰ ਰਹੀ ਤਾਂ ਠੇਕੇ ਵਾਲੇ ਦੀ ਕਿੱਥੋਂ ਕਰਨਗੇ।
ਮੈਂ ਤਾਂ ਪਹਿਲੇ ਸਾਰੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ, ਇਹ ਸਾਡੀ ਮਜਬੂਰੀ ਆ। ਬਾਕੀ ਤੁਹਾਨੂੰ ਪਤਾ ਹੀ ਆ, ਮੀਂਹ ਆਵੇ, ਹਨੇਰੀ ਝੱਖੜ ਆਵੇ, ਦਿਨ ਰਾਤ ਤੁਹਾਨੂੰ ਨਿਰਵਿਘਨ ਅਸੀਂ ਸਪਲਾਈ ਦੇ ਰਹੇ ਆ। ਪਰ ਇੱਕ ਸਾਡੀ ਮੈਨੇਜਮੈਂਟ ਔਰ ਘਟੀਆ ਸਰਕਾਰ ਦੇ ਨੀਤੀਆਂ ਕਰਕੇ ਜੋ ਲਟਕ ਰਹੀਆਂ ਸਾਡੀਆਂ ਮੰਗਾਂ ਆ, ਉਹ ਜਾਇਜ਼ ਆ, ਉਹਨੂੰ ਮੰਨ ਵੀ ਗਏ ਆ, ਪਰ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਕਰ ਰਹੇ। ਇਸ ਕਰਕੇ ਸਾਡੀ ਮਜਬੂਰੀ ਕਾਰਨ ਸਾਨੂੰ ਇਹ ਦਰੀਆਂ ਤੇ ਆਉਣਾ ਪਿਆ। ਬਿਲਕੁਲ ਜੀ, ਹੁਣ ਤਾਂ ਸੀਐਚਬੀ ਵੀ ਰਾਤ ਦੇ 12 ਵਜੇ ਸਾਰਾ ਕੰਮ ਠੱਪ ਕਰਕੇ ਆ ਗਏ ਆ। ਹੁਣ ਜਿਹੜਾ ਬਿਜਲੀ ਆ, ਮੇਰੇ ਹਿਸਾਬ ਨਾਲ ਰੱਬ ਆਸਰੇ ਚੱਲ ਰਿਹਾ ਆ। ਜਿੱਥੇ ਫਾਲਟ ਪਿਆ, ਉਹ 17 ਤਰੀਕ ਤੱਕ ਠੀਕ ਨਹੀਂ ਹੋਣਾ ਪੰਜਾਬ 'ਚ।